ਉਹ ਜਿਹੜੇ ਫੈਸਲੇ ਉਹਦੇ ਤੁਸੀਂ ਇਹਨਾਂ ਨੇ ਕੋਈ ਨਹੀਂ ਹੰਕਾਰਾਈ ਆ ਜੀ ਉਹਦੇ ਪੈਸੇ ਭਰ ਰਹੇ ਨੇ ਸਪੂਚ ਭਰਦੇ ਸੀ ਹੰਕਾਰ ਦਾ ਕੋਈ ਬੰਦਾ ਨਾ ਚਲੀ ਹਾਂਜੀ ਤੇ ਕੁੜੀ ਫੇਰ ਵਿਚਾਰੀ ਕੰਮ ਤੇ ਜਾਂਦੀ ਸੀ ਕੋਈ ਉਹਨਾਂ ਨਾਲ ਉਹਦੇ ਪੈਸੇ ਜਿਹੜੇ ਚੱਕੇ ਆਉਂਦਾ ਸ਼ਰਮ ਸੀ ਇਹਨਾਂ ਜੀ ਆ ਸ਼ਰਮ ਸੀ ਕਿ ਇਹਨਾਂ ਨੂੰ ਪੱਗ ਦੀ ਇਲਾਜ ਹੁੰਦੀ ਹੈ ਜੀ ਜਿਹੜੀ ਸ਼ਰਮ ਆਲੀ ᱛੀ ਇਹਨਾਂ ਨੂੰ ਆ ਪੱਗ ਦੀ ਇਲਾਜ ਹੁੰਦੀ ਹੈ ਜੀ ਇਹਨਾਂ ਨੇ ਰੋਲਤੀਆਂ ਤਾਂ ਫਿਰੋ ਦੁਨੀਆ ਵੀ ਜਾਣਦੀ ਵੇ ਰੋਲ ਕੇ ਗਈ ਹੈ ਜੀ ਜੇ ਮੈਂ ਗਲਤ ਕਹਿਣਾ ਦੱਸੋ ਮੇਰੇ ਕੋਲ ਇੱਕ ᱛੀਆ ਚਾਰ ᱛੀਆਂ ਦਾ ਪਿਓ ਆ ਜੀ ਮੈਂ ਅੱਜ ਮਾਈ ਮੇਰਾ ਇੱਥੇ ਫਿਰਦਾ ਪੁੱਛ ਲੋ ਕੋਈ ਉਹ ਖੜਾ

ਮੈਂ ਤਾਂ ਜੀ ਪਰਸੋ ਪਤਾ ਲੱਗਿਆ ਵੀ ਕਿੰਨੇ ਦਿਨਾਂ ਦੀ ਫੋਨ ਨਹੀਂ ਚੱਕਦੀ ਜਦੋਂ ਮੈਂ ਸਿਰੇ ਫੋਨ ਲਾਇਆ ਉਹਦਾ ਨੈਟ ਵੀ ਬੰਦ ਕੋਣ ਵੀ ਸੋਚੋ ਕੋਦਾ ਤੇ ਮੰਮੀ ਕਹਿੰਦੀ ਫਿਰ ਮੈਨੂੰ 5 ਵਜੇ ਮੰਮੀ ਦਾ ਫੋਨ ਆਇਆ ਮੰਮੀ ਕਹਿੰਦੀ ਸਤ ਸਪਨਾ ਢੀ ਲੀਆ ਆ ਕਹਿੰਦੇ ਨੇ ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ ਮੈਂ ਕਿ ਮੰਮੀ ਚੰਗੀ ਤਰ੍ਹਾਂ ਦੱਸ ਦੇ ਵੀ ਕੀ ਗੱਲ ਹੋਈ ਹੈ ਕਹਿੰਦੇ ਉਹ ਆਏ ਗਏ ਨੇ ਸਤ ਸਪਨਾ ਦਾਦੀ ਪੂਰੀ ਹੋ ਗਈ ਪਰ ਇਹਨਾਂ ਨੇ ਫੋਨ ਕੀਤਾ ਉਦੋਂ ਪਤਾ ਲੱਗਿਆ ਵੀ ਉਹ ਰਾਤ ਦੀ ਪੂਰੀ ਹੋਈ ਹੈ ਇਹਨਾਂ ਨੇ ਫੋਨ ਸਾਨੂੰ ਕਰਕੇ ਦੱਸਿਆ ਨਹੀਂ ਪਹਿਲਾਂ ਇੱਕ ਵੀ ਫੋਨ ਨਹੀਂ ਆਇਆ ਸਾਨੂੰ ਚੈੱਕ ਕਰ ਲੋ ਜੀ ਚਾਰ ਦਿਨ ਹੋ ਗਏ ਕੁੜੀ ਦਾ ਫੋਨ ਬੰਦ ਸੀ ਆ ਕੇ ਮੈਂ ਇਹਦੇ ਸੋਹਰਾ ਸਭ ਤੋਂ ਫੋਨ ਮੰਗਿਆ ਉਹ ਕਹਿੰਦਾ ਜੀ ਸਾਸੂ ਮਾ ਕੋਲੇ ਆ ਸਾਸੂ ਮਾ ਤੋਂ ਮੰਗਿਆ ਉਹ ਕਹਿੰਦੀ ਮੇਰੇ ਕੋਲ ਫੋਨ ਆਇਆ ਨਹੀਂ ਫਿਰ ਮੈਂ ਆਪਦੇ ਭਾਂਜੇ ਨੂੰ ਕਿਹਾ ਮੇਰਾ ਫੋਨ ਕਿੱਥੇ ਆ ਭਾਂਜਾ ਕਹਿੰਦਾ ਮੇਰੇ ਦਾਦੇ ਕੋਲੇ ਆ ਆ ਦੇਖ ਲੋ ਜੀ ਨਹੀਂ ਫੇਰਦਾ ਭਾਂਜਾ ਆ ਖੜਾ ਜੀ 4 ਸਾਲ ਦਾਗਾ ਹੱਥ ਭਲਾ ਮੰਗ ਕਰਦੇ ਹੋ ਕੋਰੇ ਲਿਆ ਮੁੰਡੇ ਨੂੰ ਮੰਗ ਕਰਦੇ ਪੋਸਟਮਾਰਟਮ ਕੀਤਾ ਜਾਵੇ ਆ ਦੇ ਆ ਜਾ ਮਿਸ ਕਾਲਾ ਤੇਰਾ ਤੇਰਾ 5 5 6 6 ਮਿਸ ਕਾਲਾ ਵੱਡੀ ਆਈਆਂ ਹੋਈਆਂ ਨੇ ਹਾਂਜੀ 4 ਦਿਨ ਹੋ ਗਏ ਫੋਨ ਬੰਦ ਸੀ ਅੱਜ ਫੋ ਤੇ 13% ਤੇ ਫੋਨ ਹੈ ਫੋਨ ਵੀ ਦਿੰਦੇ ਨਹੀਂ ਇਹ ਕਹਿੰਦੇ ਦੋਰਾ ਪੈ ਗਿਆ ਜੀ ਅਸੀਂ ਕਿਹ ਦੋਰਾ ਪੈ ਗਿਆ ਕਿਸੇ ਡਾਕਟਰ ਨੂੰ ਦਿਖਾਇਓਗਾ ਸਾਨੂੰ ਚਿੱਠੀ ਪੱਤਰ ਕੋਈ ਦਵਾਈ ਦਿਓ ਜੀ ਕੁਝ ਵੀ ਨਹੀਂ ਦਿਖਾਇਆ ਜੀ ਕੀ ਤੇ ਸੋਰਾ ਸਾਹਿਬ ਜੀ ਨੇ ਮੰਮੀ ਨੂੰ ਦੱਸਿਆ ਵੀ ਰਾਤ ਦੀ ਪੂਰੀ ਹੋਈ ਵਈ ਆ ਤੁਨ ਕਿਹਨੇ ਕਿਹਾ ਵੀ 5 ਵਜੇ ਸਵੇਰੇ ਮਰ ਗਈ ਇਹ ਨਹੀਂ ਮਾਸੀ ਨੇ ਅੱਛਾ ਉਹ ਸਾਹਮਣੇ ਬੈਠੀ ਆ ਕਹਿੰਦੀ ਸਵੇਰੇ ਇਹਨਾਂ ਨੇ ਚਾਹ ਦਿੱਤੀ ਕਹਿੰਦੀ ਉਦੋਂ ਮਰ ਗਈ ਉਦੋਂ ਇਹਨਾਂ ਨੂੰ ਮਰੀ ਵੀ ਮਿਲੀ ਆ ਤੇ ਸੋਰਾ ਸਾਹਿਬ ਨੇ ਰਾਤ ਸਾਨੂੰ ਜਿੱਥੋਂ ਪਤਾ ਲੱਗਿਆਗਾ ਉਹ ਕਹਿੰਦੇ ਰਾਤ ਦੀ ਮਰੀ ਵਈ ਆ ਮੇਰੇ ਮੇਤਾ ਸੁਕਵੇਂ ਤੇ ਰਾਵੀ ਆਏ ਨੇ ਪਿਆਤੀ ਵੀ ਢਿੱਲੀ ਆ ਗਈ ਗੁੰਮ ਪਈ ਆ ਗਈ ਜੀ ਮੰਮੀ ਕਹਿੰਦੇ ਵੀ ਚਾਰ ਲੱਡੂ ਸਹਾ ਕੇ ਰੱਖ ਦੇ ਕਿਸੇ ਰਾਤ ਅੱਛਾ ਤੇ ਚਾਰ ਲੱਡੂ ਰੱਖਤੇ ਜੀ ਅਸੀਂ ਦੇ ਲੱਗ ਪਾਣੀ ਨੂੰ ਝੌਂਦਾ ਰਿਹਾ ਤੜਫਦੀ ਰਹੀ ਬਹੁਤ ਦੌਰੇ ਪਈ ਗਏ ਧੱਕ ਝੁੱਗੀ ਦੀ ਪੁੰਜਦੇ ਰਹੇ ਜੀ ਨਾ ਕੀ ਇਹ ਨੂੰਹ ਰੋਦੀਦਾ ਉਹ ਤਾਂ ਸਾਡਾ ਤਾਂ ਜੀ ਹਰਪ੍ਰੀਤ ਰੱਖਿਆ ਹੋਇਆ ਨਾ ਦਾ ਸੁਪਨਾ ਰੱਖਿਆ ਹੋਇਆ ਹੈ ਜੀ ਕਿੰਨੇ ਦਿਨ ਹੋ ਗਏ ਵਿਆਹ ਨੂੰ ਵਿਆਹ ਨੂੰ 7 ਸਾਲ ਹੋ ਗਏ ਜੀ ਪਹਿਲਾਂ ਵੀ ਜੀ ਦਾਜ ਤੇਜ ਮਗਲ ਦਾ ਇਹ ਕਹਿੰਦੇ ਰੋਲਾ ਪਿਆ ਪੰਚਾਇਤ ਰੋਲਾ ਤਾਂ ਵੀ ਰੈ ਪਈ ਜਾਂਦਾ ਸੀ ਜਦ ਜਦ ਇਹ ਦੌਰਾ ਪੈਂਦਾ ਸੀ ਇਹਨਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਉਹ ਸੀ ਉਹ ਦਿਨ ਤੇ ਇਲਾਜ ਕਰਾਉਣੇ ਆਗੇ ਥੋੜਾ ਪੈਸਾ ਲਾਤਾ ਫਿਰ ਮੈਂ ਪੋਤਾ ਦੇਖਿਆ ਆਪਦਾ ਪਹਿਲਾਂ ਠਿੱਲੀ ਹੋ ਗਈ ਤਾਂ ਥਾ ਮਹੀਨਾ ਤੱਕ ਇੰਨਾ ਪੈਸਾ ਲਾਤਾ ਜਦ ਤੱਕ ਸਾਨੂੰ ਕਹਿਣ ਵੀ ਇਹਨਾਂ ਨੇ ਲਾ ਦੇ ਨਹੀਂ ਕਰਾਇਆ ਹੁਣ ਇਹ ਕਹਿੰਦੇ ਨੇ ਕਹਿੰਦੇ ਇਹਨਾਂ ਨੇ ਮਾਰਤੀ ਇਹ ਠੀਕ ਹੈ ਪਹਿਲੇ ਵੀ ਹਾਂ ਇਹ ਕਹਿ ਰਹੇ ਡਾਕਟਰੀ ਕਰਾ ਲਾਂ ਅਸੀਂ ਮਾਰ ਕੇ ਤੋਂ ਕਿਹਾ ਮੇਰੀ ਧੀ ਸੀ ਮੇਰੀ ਨੂੰਹ ਸੀ ਮੇਰੇ ਕੱਲਾ ਪੁੱਤ ਸੀਗਾ ਮੈਂ ਇਹ ਧੀ ਬਣਾ ਕੇ ਰੱਖੀ ਸੀ ਆਪ ਵੀ ਇਹ ਕਹਿੰਦੇ ਬੜਾ ਕੈ ਨਹੀਂ ਰੱਖਤੀ ਜੇ ਨਾ ਅਗੋਂ ਕਰਕੇ ਰਿਓ ਵੀ ਕਾਲਾ ਕਰ ਦੀਆਂ ਨੇ ਗੀਆਂ ਕਹਿੰਦੀ ਇਹ ਇਹਨਾਂ ਦਾ ਕੀ ਹੁੰਦੀ ਇਹਨਾਂ ਨੂੰ ਤਾਂ ਪਤਾ ਲੱਗਦਾ ਇਹ ਜੇ ਕੁਫਰ ਤੋਲ ਦੀਆਂ ਨੇ ਨਹੀਂ ਬੋਲ ਦੀਆਂ ਨੇ ਉਹ ਰੱਬ ਨੂੰ ਪਤਾ ਭਾਈ ਮਾਰ ਕੇ ਤਾਂ ਕੀ ਜਵਾਕੜੀ ਤੋਂ ਲੈਣਾ ਸੀ ਅਸੀਂ ਪਹਿਲਾਂ ਸੌਖਿਆਂ ਨੇ ਮੈਨੂੰ ਵੀ ਮਾਰੀ ਫਿਰ ਇਹਨਾਂ ਉਹ ਅਸੀਂ ਇੱਥੇ ਸੌਖੇ ਨਹੀਂ ਰਿਏ ਅਸੀਂ ਕਿਹੜੇ ਸੌਖੇ ਸਾਨੂੰ ਕੋਈ ਤਰਾਹ ਦੀ ਨਹੀਂ ਜਸਤ ਕਹਿੰਨੇ ਕਰਕੇ ਤੇ ਲੈ ਜਾਣ ਜਿਹੜੀ ਸਾਡੇ ਤਕਸੂਰ ਉਹ ਸਾਡੀ ਬੀ ਬੇਸਕ ਗਾਦਰ ਵਰਤਦਾ ਨਾ ਸਿੱਧਾ ਜਿਵਾਕਲੀ ਤੋਂ ਕਿਪੋਸਾਉਣਾ ਤੀ ਇਹਨੂੰ ਅੱਛਾ ਚਾਚ ਕੀ ਗੱਲ ਹੋਈ ਸੀ ਕੀ ਰੋਲਾ ਪਿਆ ਸੀ ਪੰਚਾਇਤ ਚ ਜਾ ਜੀ ਇਹ ਉਰੋ ਕੱਪੜੇ ਚੱਕ ਕੇ ਲੈ ਕੇ ਗਈ ਆ ਕੁੜੀਆਂ ਇਹ ਮੁੰਡੇ ਨੂੰ ਛੁੱਟੀ ਸੀਗੀ ਮੁੰਡੇ ਨੂੰ ਦੁਕਾਨ ਤੇ ਲੱਗੀ ਇਹ ਕੱਪੜੇ ਦੀ ਦੁਕਾਨ ਤੇ ਲੱਗੀ ਹੋਈ ਸੀਗੀ 4:30 ਵਜੇ ਮੈਂ ਉੱਥੇ ਗੇਟ 'ਚ ਬੈਠੀ ਨਾ ਡੰਗਣਾ ਨੂੰ ਪਾਣੀ ਹਾਂ ਕੱਪੜੇ ਦੀ ਨਾਪੇ ਲੱਗੀ ਹੋਈ ਸੀਗੀ ਆ ਬੌੜਾ ਗਿਆ ਟਾਪੀਣਾ ਉਹ ਮੈਂ ਕਦੇ ਗਈ ਕੁਈ ਤੱਕ ਹੈ ਨਹੀਂ ਗਈ ਤਾਲੇ ਕੱਪੜੇ ਪਾ ਕੇ ਲੈ ਗਈ ਉਹ ਮੁੰਡੇ ਦਾ ਸਕੂਲ ਵਾਲਾ ਟੋਣਾ ਲਮਕਰਾ ਸੀ ਕਿਤਾਬਾਂ ਅੱਧੇ ਕਿਉਂ ਤੇ ਬੈਠੀ ਤੇ ਤਰ ਗਈ ਬੈਗ ਭਰ ਕੇ ਕੱਪੜਿਆਂ ਦੇ ਲੈ ਗਈ ਮੈਂ ਡੈਲੀ ਤੇ ਬੈਠੀ ਐਥੇ ਉਹ ਮੁੰਡਾ ਹੱਦਿਆ ਔਰ ਮੇਰਾ ਪਾਲੀ ਉਹ ਡੈਲੀ ਦੇ ਕਾਟ ਬਣਾਉਂਦਾਗਾ ਉੱਥੇ ਜਾ ਕੇ ਮਾਂ ਦੇਖੀ ਉਹ ਪੱਪੇ ਨੂੰ ਫੋਰ ਕਰਦੇ ਮੈਂ ਹਰ ਪਰੀ ਚ ਪਾਈਗੀ ਦਾ ਕੱਪੜਿਆਂ ਦਾ ਲੈ ਗਈ ਚਾਕੇ ਵੀ ਮੁੰਡਾ ਤਾਂ ਉਹਦੇ ਨਾਲ ਨਹੀਂ ਹੈਗਾ ਇਹ ਕਹਿੰਦਾ ਮੈਨੂੰ ਕਹਿੰਦਾ ਤੂੰ ਦੇਖਿਆ ਮੈਂ ਉੱਥੇ ਮੈਨੂੰ ਦੇਖ ਕੇ ਉਰਾ ਫਰਾ ਬੋਲਦੀ ਵੀ ਮੈਂ ਜਾਣਦੀ ਨਹੀਂ ਹੈਗੀ ਵੀ ਤੂੰ ਦੇਖਿਆ ਤਾਂ ਇੰਨੇ ਜੀ ਮੈਂ ਇਨਾ ਤੇ ਕਰੀ ਬਾਕੀ ਮੇਰੀ ਭੈਣ ਕੇ ਮੈਂ ਮੈਂ ਇੰਕੈਰੀ ਨੂੰ ਦੇਖਦੀ ਆ ਨੂੰ ਮੁੱਡੇ ਨੂੰ ਇਹਦੇ ਪੱਤੇ ਨੂੰ ਮੈਨੂੰ ਮਿਲਿਆ ਨਾ ਜੀ ਫੇਰ ਇਹਨਾਂ ਦੀ ਗਮੰਡਣ ਬਾਕੀ ਜੀ ਉੱਥੋਂ ਟੈਂਪੂ ਤੁਰ ਗਿਆ ਪਤਾ ਨਹੀਂ ਇਹ ਟੈਂਪੂ ਚ ਬੈਠ ਗਈ ਆ ਜੀ ਫੇਰ ਇਹ ਮੇਰਾ ਦਿਓ ਰਸ ਤੇ ਠੱਲਾ ਲੈ ਗਿਆ ਤਾਂ ਇਹਦਾ ਇਹਨਾਂ ਟਿੰਪੂ ਲੰਘਿਆ ਕਾਹਾਂ ਵੀ ਮੈਨੂੰ ਇੱਥੇ ਕੋਈ ਮਿਲਿਆ ਗੱਟੇ ਚ ਕਿਉਂ ਨਹੀਂ ਦੱਸਿਆ ਕਾਹ ਵੀ ਟਿੰਪੂ ਚ ਬੈਠ ਕੇ ਗਿਆ ਕਿ ਬਾਈ ਕੋ ਕੋਲੇ ਤੇ ਵੀ ਮੁੰਡਾ ਨਹੀਂ ਸੀ ਕੋਲੇ ਉਹ ਕਹਿੰਦਾ ਤੂੰ 4 ਦਿਨ ਹੋ ਗਏ ਫੋਨ ਨਹੀਂ ਚੁੱਕਿਆ ਦੱਸਿਆ ਹੀ ਨਹੀਂ ਹੁਣ ਤੇਰੀ ਉੱਥੇ ਮੈਨੂੰ ਤੇਰੀ ਰਖਵਾ ਆੜ ਪੜਾਂਗੀ ਸਾਰੇ ਖੜੇ ਨੇ ਮੈਨੂੰ ਮਿਲਿਆਉਣਾ ਨਹੀਂ ਆਉਦਾ ਇਹ ਮੈਨੂੰ ਮਿਲਿਆ ਕੇ ਦੇਂਦੀ ਜੀ ਮੈਂ ਗੱਲ ਕਰ ਲਾਂਗੀ ਜੀ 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 ਜ ਅint ਅੱਤੇ ਨਹੀਂ ਕੋਈ ਹੈਗੇ ਅਸੀਂ ਇਹਦੀ ਚਾਨਕ ਮਾਰ ਕੇ ਕੀ ਕਰਨਾ ਸੀਗਾ ਮੈਨੂੰ ਇਹ ਚੰਗੀ थी ਕਿ ਮੈਨੂੰ ਮੁੱਕੀ ਚੰਗੀ ਆ ਹੁਣ ਮੈਂ ਦੋਸ਼ ਕੋ ਕਰੂੰਗੀ ਕੀ ਲੱਗਦੀ ਸੀ ਤੁਹਾਡੀ ਮੇਰੀ ਛੋਟੀ ਭੈਣ ਸੀ ਜੀ ਜਨਾਬਾ ਸੁਪਨਾ ਜੀ ਇਹ ਹੋਇਆ ਜੇ ਤੁਸੀਂ ਹਲਦ ਘਰ ਸੰਸਕਾਰ ਕੋ ਨਹੀਂ ਕੀਤਾ ਸਰ ਜੀ 7 ਤਰੀਕ ਦੀ ਜੀ ਕੁੜੀ ਦੀ ਗੱਲਬਾਤ ਬੰਦ ਹੋਈ ਪਈ ਸੀ ਜੀ ਤੇ ਅਸੀਂ ਐਤਵਾਰ ਨੂੰ ਆ ਕੇ ਦੇਖਿਆ ਜੀ ਪਤਾ ਲੈਣ ਆਏ ਸੀ ਐਤਵਾਰ ਨੂੰ ਆ ਕੇ ਦੇਖਿਆ ਤਾਂ ਕੁੜੀ ਮਰੀ ਪਈ ਸੀ ਜੀ ਕੁੜੀ ਦੀ ਅੱਖਾਂ ਚ ਕੁਝ ਨਹੀਂ ਸੀ ਅਸੀਂ ਰੋਲਾ ਪਾਤਾ ਪਿੰਡ ਚ ਉਹ ਕਹਿੰਦਾ ਨਹੀਂ ਨਹੀਂ ਚੱਕ ਲੋ ਚੱਕ ਲੋ ਸੰਸਕਾਰ ਕਰਦਾ ਅਸੀਂ ਰੋਲਾ ਪਾਤਾ ਅਸੀਂ ਕਿਲਵੱਟੀ ਜਾ ਕੇ ਆਏ ਥਾਣਾ ਖਾਲੀ ਕਰ ਗਏ ਆ ਸਾਡੀ ਇੱਥੇ ਸਿਵਲ ਚ ਵੀ ਕੋਈ ਸੁਣਵਾਈ ਨਹੀਂ ਹੋਈਗੀ ਤੇ ਫਿਰ ਹੁਣ ਐਤਵਾਰ ਹੋ ਗਿਆ ਜੀ ਇੱਥੇ 3 ਦਿਨ ਹੋ ਗਏ ਬੋਡੀ ਰੁਲੀ ਜਾਂਦੀ ਨੂੰ ਸੰਸਕਾਰ ਨਹੀਂ ਕੀਤਾ ਜੀ ਕਿਸੇ ਨੇ ਹਲੇ ਤੱਕ ਹਾਲ ਟੱਕਰ ਪੁਲਿਸ ਮਾਟਮ ਹੋਣਾ ਜੀ ਕਿਸੇ ਵੀ ਅਫਸਰ ਨੂੰ ਫੋਨ ਕਰਦੇ ਆ ਕੋਈ ਅਫਸਰ ਫੋਨ ਨਹੀਂ ਚੱਕਦਾ ਜੀ ਇੱਕ ਵੀ ਅਫਸਰ ਫੋਨ ਨਹੀਂ ਚੱਕਦਾ ਜੀ ਜਿਹਨੂੰ ਫੋਨ ਕਰਦੇ ਆ ਜੀ ਹਾਲੋ ਕਰਕੇ ਫੋਨ ਕੱਢ ਦਿੰਦਾ ਹਾਲੋ ਕਰਕੇ ਫੋਨ ਕੱਢ ਦਿੰਦਾ ਪੂਰੇ ਕਿਉਂ ਨਹੀਂ ਕਰਦੇ ਪੂਰੇ ਜੀ ਤੀਜੀ ਜੋਤ ਅਸੀਂ ਸੰਸਕਾਰ ਦਾ ਜੀ ਕੀ ਆ ਉਥੇ ਤੁੰਗੇ ਪਿੰਡ ਕਿਹਾ ਸੀ ਸੰਸਕਾਰ ਕਰ ਦੋ ਕਹਿੰਦੇ ਸਾਡੀ ਜੂ ਤੇ ਆਬੜ ਨਾ ਜਾਈਓ ਜੀ ਹੁਣ ਕੱਲ ਸਾਡੇ ਦਲਵੱਟੀ ਗਲ ਪੈ ਗਏ ਜੀ ਅੱਛਾ ਬੜਾ ਟੁੱਪੀ ਨੂੰ ਹੋ ਗਿਆ ਜੀ ਸਰਪੰਚ ਵੀ ਜਵਾਬ ਦੇਗਾ ਜੀ ਸਰਪੰਚ ਜਵਾਬ ਦੇ ਗਿਆ ਕਹਿੰਦਾ ਮੁੱਠੀ ਦੱਬ ਦਿਨਾ ਤੁਹਾਡੀ ਚੁੱਪ ਕਰ ਚੁੱਪ ਕਰ ਜੋ ਜੀ ਕਹਿੰਦੇ ਰਾਜੀਨਾਮਾ ਕਰ ਲੋ ਜੀ ਰਾਜੀਨਾਮਾ ਕਰੋ ਰਾਜੀਨਾਮੇ ਕਰਕੇ ਅੱਜ 3 ਦਿਨ ਹੋ ਗਏ ਜੀ ਕੱਲ 8 ਦਿਨ ਹੋ ਜਾਣਗੇ ਕੁੜੀ ਪੂਰੀ ਹੋਈ ਨਾ ਸੰਸਕਾਰ ਹੋ ਰਿਹਾ ਤੇ ਨਾ ਸਾਨੂੰ ਮਰੀ ਦਾ ਦੱਸਿਆ ਜੀ ਸਰਪੰਚ ਨਾਲ ਬਲਵੰਦਰ ਪੋਸਟਮੈਨ ਵੀ ਨਹੀਂ ਨਹੀਂ ਹੋਇਆ ਜੀ ਸੁਖਵਿੰਦਰ ਕੌਰ ਉਹ ਅਮਰ ਕੀ ਕਹਿੰਦੇ ਸਪਨਾ ਨਾਮ ਹੈ ਜੀ ਇਹਦਾ ਅੱਛਾ ਕੀ ਗੱਲ ਹੋਈ ਆ ਗੱਲ ਕੋਈ ਨਹੀਂ ਹੋਈ ਜੀ ਦੌਰਾ ਪੈਂਦਾ ਸੀ ਇਹਦੇ ਜੀ ਦਵਾਈ ਲਿਆ ਕੇ ਦਿੱਤੀ ਇਹ ਜੀ ਗੱਲ ਹੂੰ ਤੇ ਫਿਰ ਰਾਤ ਫਿਰ ਦੌੜਾ ਪੈ ਗਿਆ ਨਹੀਂ ਫੇਰ ਵਿਚੰਦੇ ਉਹ ਕਹਿੰਦੇ ਚਾਰ ਦਿਨ ਹੋ ਗਏ ਫੋਨ ਹੀ ਨਹੀਂ ਚੱਕਿਆ ਤੁਸੀਂ ਨਾ ਦੱਸਿਆ ਉਹ ਰਾਤ ਵੀ ਹੋਈ ਹੈ ਗੱਲ ਕੱਲ ਦਿਨੇ ਵੀ ਹੋਈ ਹੈ ਜੀ ਇਹਦੀ ਮੰਮੀ ਨਾਲ ਜੀ ਤੇ ਨਵੇਰੀ ਪਰਸੋਂ ਵੀ ਹੋਈ ਹੈ ਪਰਸੋਂ ਮੈਨੂੰ ਦੱਸਿਆ ਵੀ ਇਹਦੀ ਆ ਦਵਾਈ ਮੁੱਕੀ ਹੋਈ ਆ ਉਹ ਦਵਾਈ ਮੈਂ ਕੱਲ ਲੈ ਕੇ ਆਇਆ ਨਹੀਂ ਉਹ ਕਹਿੰਦੇ ਤੁਸੀਂ ਕਹਿੰਦੇ ਹੋ ਵੀ ਰਾਤ ਡੈਥ ਹੋਈ ਆ ਮਾਸੀ ਕਹਿੰਦੀ ਸਵੇਰੇ 5 ਵਜੇ ਡੈਥ ਹੋਈ ਆ ਇਹਦੀ ਕੀ ਗੱਲ ਆ ਸਵੇਰੇ ਹੋਈ ਆ ਜੀ ਉਹ ਕਹਿੰਦੇ ਸਾਨੂੰ ਤੁਸੀਂ ਕਿਹਾ ਵੀ ਰਾਤ ਹੋਈ ਆ ਨਾ ਜੀ ਸਵੇਰੇ ਮੈਂ ਇਹੀ ਗੱਲ ਕਹੀ ਆ ਜੀ ਕਿ ਵੀ ਘਰ ਪਹੁੰਚ ਆ ਗਿਆ ਜੀ ਕਿ ਕੁੜੀ ਐ ਤੇ ਆਏ ਹੋਗੇ ਪਹਿਲਾਂ ਵੀ ਤੁਹਾਡੀ ਕੋਈ ਲੜਾਈ ਲੋਈ ਹੁੰਦੀ ਰਹੀ ਆ ਦੇਹ ਜ ਮੰਗਣ ਨੂੰ ਲੈ ਕੇ ਨਾ ਜੀ ਦੇਹ ਤੁਸੀਂ ਤਾਂ ਅੱਜ ਤੱਕ ਅਸੀਂ ਦੇ ਕੋਈ ਗੱਲੇ ਨਹੀਂ ਕਦੇ ਵੀ ਕਰੀ ਕਦੇ ਪੰਚਾਇਤ ਚ ਹਾਂ ਜੀ ਉਹ ਪਿੱਛੇ ਜੇ ਆਪ ਦੇ ਸਾਥ ਨੂੰ ਆ ਹੋ ਗਏ ਤੇ ਜੀ ਉੱਥੇ ਗੱਲ ਮੁੱਕ ਗਈ ਸੀ 15 20 ਦੇ ਵਿੱਚ ਅੱਛਾ ਹਾਂ ਜੀ ਤੇ ਪਹਿਲਾਂ ਵੀ ਕਦੇ ਕੋਈ ਮਾਮਲਾ ਕੋਈ ਕੁੱਤ ਦੇ ਗਿਆ ਥਾਣੇ ਜਾ ਕੇ ਤਵਾਲੀ ਨਹੀਂ ਪਹਿਲਾਂ ਕੋਈ ਮਾਮਲਾ ਥਾਣੇ ਜਾ ਕੇ ਤਵਾਲੀ ਗਿਆ ਹੋਵੇ ਜੀ ਨਹੀਂ ਉਹਨੋਂ ਕਹਿੰਦੇ ਨੇ ਵੀ ਅਸੀਂ ਪੋਸਟਮਾਰਟਮ ਕਰਾਉਣਾ ਥੋਨੂੰ ਕਿ ਤਰਾਜਾ ਤਰਾ ਲਾਂ ਨਹੀਂ ਸਾਨੂੰ ਕੋਈ ਤਰਾ ਅੱਛਾ ਹਾਂਜੀ ਤੂੰ ਤਾਂ ਇਹਨਾਂ ਨੂੰ ਕਿਹਾ ਸਾਡੀ ਬਿੱਤੀ ਦੀ ਦੁਆਰਾ ਪਰਦੀ ਦਿੱਲੀ ਮੰਗੂ ਰਾਤ ਜਦੋਂ ਰਾਤ ਮੈਂ ਫਿਰਦਾ ਰਿਹਾ ਜੀ 10 10 ਵਜੇ ਤੱਕ ਮੈਂ ਕਿਤੇ ਪਿੱਛੇ ਠੱਕੇ ਖਾਂਦਾ ਫਿਰ ਦੈਨਾਂ ਪਿੱਛੇ ਫਿਰਦਾ ਅੱਜ ਜਿਹੜੀ ਤੁੰਗਾਰ ਵੰਟ ਸੁਪਨਾ ਵੀ ਲੱਗਦੀ ਥੋੜੀ ਸੇਸ਼ਟਾ ਸੀ ਮੇਰੀ ਕੀ ਗੱਲ ਹੋਈ ਆ ਕੁਛ ਨਹੀਂ ਵਸਾ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰਤੀ ਇਹਨਾਂ ਨੇ ਸਾਨੂੰ ਐ ਕਹਿੰਦੇ ਕਿ ਬਿਮਾਰ ਸੀਗੀ ਤੇ ਬੁਮਾਰਸੀ ਨਾ ਤੇਨਾਂ ਕੋਲ ਮੈਡੀਕਲ ਸਰਟੀਫਿਕੇਟ ਆ ਕੋਈ ਨਾ ਇਹਨਾਂ ਕੋਲ ਪੁੱਛਿਆ ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਵੀ ਤੁਹਾਨੂੰ ਦਿਖਾਇਆ ਚਾਰ ਦਿਨ ਹੋ ਗਏ ਫੋਨ ਬੰਦ ਦਾ ਕੁੜੀ ਦਾ ਮਿਸਕੋਲਾ ਚੈੱਕ ਕਰਾ ਲੈਣਾ ਚਾਰ ਦਿਨਾਂ ਤੋਂ ਫੋਨ ਬੰਦ ਕਰ ਰੱਖਿਆ ਅਜੀ ਫੋਨ ਕਰਦੇ ਸੀ ਤਾਂ ਗੱਲ ਨਹੀਂ ਕਰਾਂਦੇ ਸਾਡੀ ਕਦੇ ਕਹਿੰਦੇ ਸੁੱਤੀ ਪਈ ਐ ਕਦੇ ਕਹਿੰਦੇ ਕੁਝ ਹੋਇਆ ਪਿਆ ਕਦੇ ਕਹਿੰਦੇ ਕੁਝ ਹੋਇਆ ਪਿਆ ਘਰ ਵਾਲਾ ਫਰਾਰ ਆਈ ਉਹਦਾ ਦਰੋਂ ਸਾਨੂੰ ਮੱਥੇ ਨਹੀਂ ਲੱਗਿਆ ਸਾਡੇ ਸਵੇਰ ਦਾ ਤੁਸੀਂ ਪਹਿਲਾਂ ਪੰਚਾਇਤ ਕੋਲ ਆਏ ਸੀ ਕੀ ਆਏ ਸੀ ਮੈਂ ਥਾਨੇ 7 ਸਾਲਾਂ ਚ ਪੰਚਾਇਤ ਸਰ ਪਛਾਣਤੀ ਹੋਈ ਐ ਇੱਥੇ ਅੱਜ ਇੱਕ ਵਾਰੀ ਹੋ ਗਿਆ ਮੈਂ ਕਹਿੰਦਾ अच्छा गल की सी बुर्कियां बुर्कियां खा खा ਜਾਂਦੇ ਨੇ बुर्कियां ਘਰ ਕਰਕੇ ਸਾਡੇ ਕੋਲੇ ਨੂੰ ਸੰਦਿਆ ਵੱਡ ਵੱਡ ਕੇ ਖਾਂਦਾ ਸੀ दारू ਦਾ ਆਦੀ ਹੈ ਜੀ ਸਵੇਰ ਤੋਂ ਪੀਣ ਲੱਗਦਾ ਸਾਨੂੰ ਪਤਾ ਨਹੀਂ ਸੀਗਾ ਸਾਨੂੰ ਰਿਸ਼ਤਾ ਜਿਹਨੇ ਕਰਵਾਇਆ ਸਾਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਮਤਲਬ ਹੈ ਕੁੜੀ ਕੋ ਕੰਮ ਕੋ ਮੂ ਵੀ ਕਰਦੀ ਸੀ ਕੁੜੀ ਹਾਂ ਸਰ ਕੰਮ ਕਰਦੀ ਸੀ ਅੱਛਾ ਨਾਬੇ ਕਰਦੀ ਖਾਦੀ ਮੰਡਾਰ ਤੇ ਅੱਛਾ ਆਪ ਦਾ ਕਰਕੇ ਖਾਂਦੀ ਆਪ ਦਾ ਜਵਾਕ ਉਹਨੇ ਵਧੀਆ ਸਕੂਲ ਚ ਪੜਾ ਰੱਖਿਆ ਜੀ ਅੱਛਾ ਆਪ ਦਾ ਕਰਕੇ ਖਾਂਦੀ ਸੀਗੀ ਉਹ ਤਾਂ ਰੋਟੀ ਪਾਣੀ ਕੀ ਦੇਣਾ ਉਹਨੇ ਤਾਂ ਲੱਤੇ ਹੀ ਦਿੰਦਾ ਸੀ ਕੁੱਟ ਸੰਤਾਈ ਇਹ 3 ਦਿਨ ਹੋ ਗਏ Laash ਪਈ ਸੰਤਾ ਐ ਕਿ ਜਿਹੜੇ ਇਹਨਾਂ ਨੇ ਫ੍ਰੀਜੇ ਉਹਦੇ ਚ ਬੰਦ ਕਰ ਰੱਖੀ ਸ਼ਗਲ ਕੁੜੀ ਦੀ ਸ਼ਗਲ ਤੁਹਾਨੂੰ ਲੱਗਦਾ ਹੀ ਨਹੀਂ ਇਹ ਵੀ ਸਾਨੂੰ ਲੱਗਦਾ ਸੀ ਫੂਕੇ ਜਾਂਦੇ ਜੀ ਕੁੜੀ ਆਪ ਤੇ ਸਾਨੂੰ ਲੱਗਦਾ ਨਾ ਕਿ ਵੀ ਉਹ ਅਟੈਕ ਨਾਲ ਮਰੀ ਜਾਂਦਾ ਸੀ ਫੂਕੇ ਜਾਂਦੇ ਪਰ ਸਾਨੂੰ ਉਹਦੀ Laash ਚੀਕ ਚੀਕ ਕੇ ਕਹਿ ਰਹੀ ਹੈ ਕਿ ਮੈਨੂੰ ਕੁੱਟਿਆ ਗਿਆ ਵੀਰੇ ਮੈਨੂੰ ਕੁੱਟਿਆ ਗਿਆ ਕੀ ਜਾਣੇ ਜੀ ਕਿਸੇ ਕਾਰਵਾਈ ਕਰੇ ਪੁਲਿਸ ਪੋਰਟਾਟ ਹੋਵੇ ਪਹਿਲਾ ਵੇਲੇ ਥਾਣੇ ਚ ਗਏ ਉੱਥੇ ਇਹਨਾਂ ਨੇ ਪੈਸੇ ਦੇ ਕੇ ਸਾਰਾ ਮੂੰਹ ਬੰਦ ਕਰਵਾ ਦਿਆ ਉੱਥੇ ਕਿਤੇ ਉੱਥੇ ਥਾਣੇ ਚ 3 ਘੰਟੇ ਬੈਠ ਰਹੇ ਸਾਡਾ ਕੋਈ ਸੁਣਵਾਈ ਨਹੀਂ ਹੋਈ ਹੁ ਸਾਡੇ ਨਾਲ ਕਾਰੋਬਾਰ ਹੋਇਆ ਜੀ ਦਨੋਂ ਸੱਚ ਸਾਹਮਣੇ ਆਵੇ ਕਿਵੇਂ ਮਰੀ ਆ ਹਾਂਜੀ ਪੋਸਟਮਾਰਟਮ ਕਰਾ ਕੇ ਪਤਾ ਲੱਗੂਰੇ ਓਰੇ ਜੀ ਸਵੇਰੇ ਫੋਨ ਕੀਤਾ ਇਹਨੇ ਮੈਂ ਗੁੜੀਆ ਨੂੰ ਮੱਕ ਚਾਰ ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਤੇ ਸਹੁਰੇ ਨੇ 5 ਵਜੇ ਜੀ ਤੁਹਾਡੀ ਗੁੜੀਆ ਬੇਟੀ ਆ ਜੀ ਮੇਰੀ ਕਿੰਨੀ ਦੇਰ ਹੋ ਗਈ ਵਿਆਹ ਨੂੰ 7 ਸਾਲ ਹੋ ਗਏ ਜੀ ਅੱਛਾ ਬੱਚੇ ਕਿੰਨੇ ਨੇ ਇੱਕ ਆ ਜੀ ਬੇਟਾ ਕਿੰਨੀ ਦੇਰ ਦਾ 4 ਸਾਲ ਦਾ ਹੀ ਆ ਜੀ ਅੱਛਾ ਕੀ ਗੱਲ ਹੋਈ ਆ ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ ਬਸ ਚਾਰ ਦਿਨ ਹੋ ਗਏ ਮੇਰਾ ਤਾਂ ਫੋਨ ਨਹੀਂ ਲੱਗ ਰਿਹਾ ਸੀ अच्छा हां जी फिर जी बस आज ਜੀ ਉਹ ਫੋਨ ਕੀਤਾ ਮੈਂ ਕਹਿੰਦਾ ਤਾਂ ਪੂਰੀ ਹੋ ਗਈ ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਂ ਉਹ ਕੁਝ ਨਹੀਂ ਦੱਸਿਆ ਜੀ ਨਾ ਬਿਮਾਰ ਦਾ ਕੁਝ ਨਹੀਂ ਦੱਸਿਆ ਸਾਨੂੰ ਕਿਸੇ ਨੇ ਫੋਨ ਨਹੀਂ ਚੱਕਿਆ ਕਿਸੇ ਨੇ ਫੋਨ ਨਹੀਂ ਚੱਕਿਆ ਸਾਡੇ ਕੁੜੀ ਦਾ ਹਾਂ ਜੀ ਹਾਂ ਜੀ ਆ ਫੋਨ ਦੇਖ ਲਓ ਜੀ ਉਹ ਗੁੜੀਆ ਦਾ ਜਿੰਨੀ ਮੈਂ ਸਕੂਲਾ ਗਈਆਂ ਫਿਰ ਰਾਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ ਅੱਛਾ ਇਹਨਾਂ ਨੇ ਨਹੀਂ ਕੀਤਾ ਤੁਹਾਨੂੰ ਕੁਝ ਅੱਕਿਆ ਹੋਣਾ ਤੁਹਾਨੂੰ ਤਾਂ ਹੀ ਸ਼ੱਕਾ ਜੀ ਮਾਰੀ ਹੈ ਮੇਰੇ ਤੇ ਕਿਉਂ ਹਾਂ ਬਸ ਦੇਜ ਮੰਗਦੇ ਸੀ ਮੇਥੋਂ ਸੱਤ ਸਾਲੋਂ ਕੇ ਪਹਿਲਾਂ ਨਹੀਂ ਮੰਗਿਆ ਮੰਗੇ ਪਹਿਲਾਂ ਹੀ ਮੰਗਿਆ ਸੀ ਹੁਣ ਵੀ ਮੈਂ 3 ਦਿਨਾਂ ਬਾਅਦ ਛੱਡ ਕੇ ਗਈ ਸੀ ਜੀ 15 ਦਿਨ ਵੀ ਹੋਏ ਵੀ ਨਹੀਂ ਹਲੇ ਪਿੰਡ ਦੇ ਪੰਚਾਇਤ ਤੇ ਗੱਲ ਪੰਚਾਇਤ ਸਾਰੇ ਗੱਲ ਹੋਈ ਹੈ 15 ਦਿਨ ਹੋ ਗਏ ਪੰਚਾਇਤ ਨੂੰ ਵੀ ਪੁੱਛ ਲੋ ਕੀ ਮੰਗ ਰਹੇ ਸੀ ਬਸ 아이 ਕਹਿੰਦੇ ਸੀ ਦੇਹ ਚਾਹੀਦਾ ਸਾਨੂੰ ਅੱਛਾ ਹਾਂ ਕੁੱਟਮਾਰ ਕਰਦੇ ਸੀ ਸਾਰੇ ਇੱਕ ਵਾਰੀ ਕਰੀਆ ਕੋਈ ਕਾਫੀ ਵਾਰ ਜਿੱਦੇ 7 ਸਾਲ ਹੋ ਗਏ ਜੀ ਇੱਕ ਦਿਨ ਮੇਰੀ ਧੀ ਨੇ ਸੁੱਖ ਦਾ ਨਹੀਂ ਕੱਟਿਆ ਨਹੀਂ ਫਿਰ ਤੁਸੀਂ ਹੋਰੇ ਕਦੇ ਰਪਟ ਲਖਾਈ ਹੈ ਕੋਈ ਰਪਟ ਲਖਾਈ ਵਈ ਸੀ ਜੀ ਕੋਈ ਸੁਣਾਈ ਨਹੀਂ ਕਰਦਾ ਹੁਣ ਵੀ ਇਸ ਤਾਂ ਇੰਨੇ ਚਿਰ ਬੈਠ ਕੇ ਆ ਕੇ ਕੋਈ ਸੁਣਵਾਈ ਸਾਨੂੰ ਪੁਲਿਸ ਵਾਲਿਆਂ ਨੇ ਕੀਤੀ ਉਹ ਸਾਨੂੰ ਕਦੋਂ ਦਾ ਪਤਾ ਲੱਗਿਆ ਵੀ ਡੈਥ ਹੋ ਗਈ ਸਵੇਰ ਦਾ ਲੱਗਿਆ ਜਿਵੇਂ ਬਠਿੰਡੇ ਤੋਂ ਚੱਲੇ ਆ ਫਿਰ ਪਹੁੰਚਦੇ ਹੀ ਪਹੁੰਚਾਂਗੇ ਅਸੀਂ ਤਾਂ ਅੱਛਾ ਹਾਂ ਜੀ ਬਸ ਅਸਤਾ ਹੀ ਕਹਿੰਦੇ ਸਾਡੀ 30 ਦਾ ਇਨਸਾਫ ਚਾਹੀਦਾ ਸਾਨੂੰ ਕੀ ਮੰਗ ਕਰਦੇ ਹੋ ਬਸ ਆਹੀ ਮੰਗ ਆ ਜੀ ਸਾਡੀ ਤਾਂ ਨਹੀਂ ਕੀ ਮੰਗ ਕੀ ਕਰਦੇ ਹੋ ਮੰਗੇ ਜਿਵੇਂ ਬਸ ਹਾਂ अच्छा हां जी किਵੇਂ ਕੀ ਸਾਡੀ ਕੁੜੀ ਨਾਲ ਹੋਇਆ ਕੀ ਹੈ ਤੁਸੀਂ ਹੁਣ ਪੁਲਿਸ ਕੋਲ ਗਏ ਸੀ ਗਏ ਸੀ ਜੋ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਕੋਈ ਵੀ ਉੱਥੇ ਆਏ ਸੀ ਸਰਪੱਟੀ ਜੀ ਆ ਤੁਹਾਡਾ ਮੇਰਾ ਨਰਾਜ ਕੋ ਆ ਜੀ ਕੀ ਲੱਗਦਾ ਕੁੜੀ ਆ ਨੇ ਮੈਂ ਡੈਡੀ ਹਾਂ ਉਹਦਾ ਕੀ ਨਾਂ ਕੀ ਆ ਉਹਦਾ ਕੁੜੀ ਦਾ ਨਾਮ ਸਪਨਾ ਜੀ ਕਿੰਨੇ ਵੇਰ ਹੋ ਗਈ ਵਿਆਹ ਇਹਦਾ 2018 ਚ ਵਿਆਹ ਹੋਇਆ ਜੀ ਕਿਹਦੇ ਨਾਲ ਸਤਨਾਮ ਸਿੰਘ ਨਾਲ ਕਿਹਨਾਂ ਦਾ ਬੇਟਾ ਹੈ ਹਰਵੰਤ ਸਿੰਘ ਦਾ ਜੀ ਅੱਛਾ ਤੇ ਉਹ ਗਏ ਸੀ ਪੁਲਿਸ ਕੋਲ ਫਿਰ ਕੀ ਕਰਦੇ ਉਹਨਾਂ ਨੇ ਕੋਈ ਸੁਣਿਆ ਨਹੀਂ ਅਸੀਂ ਤਾਂ ਉੱਥੇ ਪਾਟੇ ਹਰਾਨ ਹੋ ਗਏ ਕੋਈ ਨਹੀਂ ਸੀ ਜਿਹੜੇ ਰੋ ਕੇ ਬੈਠੇ ਰਹੋ ਉੱਥੇ ਦੋ ਟੋ ਟਾਈ ਘੰਟੇ ਹੋ ਗਏ ਜੀ 11 11:30 ਵਜੇ ਦੇ ਪਹੁੰਚੇ ਆ ਕੋਈ ਨਹੀਂ ਪੁੱਛੀ ਕੀ ਕਹਿੰਦੇ ਉਹ ਬਸ ਕੋਈ ਨਹੀਂ ਕੋਈ ਆਏ ਨੂੰ ਵਾਗਿਆ ਕੋਈ ਆਏ ਨੂੰ ਵਾਗਿਆ ਕੋਈ ਗੱਲ ਨਹੀਂ ਕੀਤੀ ਸਾਡੇ ਨਾਲ ਰਿਪੋਰਟ ਨਹੀਂ ਲਿਖੀ ਸਾਡੀ ਸੁਣਵਾਈ ਨਹੀਂ ਹੋਈ ਬਸ ਸਰਦਾਰ ਜੀ ਆ ਗਏ ਹੋਰ ਇੰਚਾਰਜ ਮੈਡਮ ਨੇ ਉਦੋਂ ਤੱਕ ਕੋਈ ਨਹੀਂ ਸੀ ਜੀ ਇੱਕ ਬਾਈ ਜੀ ਬੈਠੇ ਮੁੰਚੀ ਚਿੱਟੇ ਜੀ ਕਮੀਜ਼ ਪਾਵਾ ਪਾਇਆ ਸੀ ਜੀ ਉਹਨਾਂ ਦੇ ਹੋ ਮੈਡਮ ਤਾਂ ਨਹੀਂ ਮੈਂ ਦੇਖੀ ਅੱਛਾ ਹੁਣ ਆਏ ਹੋਣਗੇ ਤਾਂ ਕ ਦੇਖੋ ਅਸਲ ਕੌਜੋ ਪੜਾ ਸਿੱਦਾ ਆਪਰ ਪੋਸਟਮਾਰਟ ਵੀ ਪਤਾ ਲੱਗੂਗੀ ਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਵੀ ਤੇ ਐਫ ਆਈ ਆਰ ਦਰਜਿਸਟ ਕਰਤੀ ਹੈ ਤੇ ਅੱਗੇ ਤਫਤੀਸ਼ ਜਾਗੀ ਇਹਦੇ ਬਿਆਨਾਂ ਤੇ ਕੀਤੀ ਹੈ ਜੀ ਜਾਨ ਇਹਦੇ ਫਾਦਰ ਜਿਹੜਾ ਵੀ ਫਾਦਰ ਦੇ ਕਰਨੀ ਇਹਦੇ ਕਿਹਦੇ ਉੱਪਰ ਕੀਤੀ ਹੈ ਐਫ ਆਈ ਆਰ 8000 ਫਿਰ ਦੋ ਦੋ ਜਣੇ ਤੇ ਜੀ ਫਿਲਹਾਲ ਤਾਂ ਬਾਕੀ ਅੱਗੇ ਤਫਤੀਸ਼ ਚ ਜੇ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਦੋ ਜੇ ਕੋਣ ਕੋਣ ਨੇ ਇੱਕ ਸਾਈਡ ਘਰ ਵਾਲਾ ਜੀ ਅੱਛਾ ਜੀ ਸਤਨਾਮ ਸਿੰਘ ਅੱਛਾ ਜੀ ਤੇ ਦੂਜੀ ਇਹਦੀ ਸੱਸ ਸਕਿੰਦਰਪਾਲ ਇਹ ਤਾਂ ਬੈਠੀ ਸ਼ਨੀਵਾਰ ਦੀ ਹੋਈ ਸੀ ਅੱਜ ਮੰਗਲਵਾਰ ਹੋ ਗਿਆ ਮੀਡੀਆ ਕੋਈ ਡੈੱਡ ਬਾਡੀ ਕੋ ਨਹੀਂ ਲਿਖੀ ਨਹੀਂ ਡੈੱਡ ਬਾਡੀ ਤਾਂ ਕੱਲ ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਸੀ ਕਿ ਲੇਟ ਹੋ ਗਈ ਸੀ ਕਿ ਇਹਨਾਂ ਨੂੰ ਜਾਣ ਦਾ ਪ੍ਰਬੰਧ ਨਹੀਂ ਸੀਗਾ ਤਾਂ ਕਰਕੇ ਇਹ ਅੱਜ ਸਵੇਰ ਤੇ ਰੱਖ ਲਈ ਸੀ ਕਿ ਇਹਨਾਂ ਨੇ ਸਾਡੇ ਕੋਲ ਤੋਂ ਕਾਗਜ਼ ਦੇਖ ਕੇ ਜਾਂਚ ਕਰਨ ਦਾ ਕੋਈ ਕੰਮ ਕਰ ਰਿਹਾ ਵੀ ਇਹ ਤੁੰਗਾ ਸੰਸਕਾਰ ਕਿਉਂ ਨਹੀਂ ਕਰ ਰਹੇ ਉੱਥੇ ਕੋਲ ਲੈ ਕੇ ਜਾ ਰਹੇ ਇਹਦੇ ਬਾਰੇ ਦੇਖੋ ਇਹਨਾਂ ਨੂੰ ਪਤਾ ਹੋਊਗਾ ਜੀ ਬਾਰੇ ਸਾਡੇ ਕੋਲ ਤਾਂ ਕੋਈ ਗੱਲ ਨਹੀਂ ਆਈ ਹੈ ਹਾਲ ਤੱਕ ਕੋਈ ਗ੍ਰਿਫਟ ਨਹੀਂ ਹੋਈ ਹੈ ਜੀ ਨਹੀਂ ਫਿਲਹਾਲ ਤੱਕ ਕੋਈ